ਤਾਂ kapurthala ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਦਰਸ਼ਨ ਦੀ ਤਸਵੀਰ ਜਿਹੜੀ ਹੈ ਕੁਝ ਸਮਾਂ ਪਹਿਲਾਂ ਦੇਖਣ ਨੂੰ ਮਿਲੀ ਸੀ, ਤਾਂ ਉੱਥੋਂ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਕਿਉਂਕਿ ਅੱਜ ਇਲੈਕਸ਼ਨ ਦਾ ਦਿਨ ਹੈ। ਇਲੈਕਸ਼ਨ ਦੇ ਦਿਨ ਤੇ ਕਾਫੀ ਬੂਥ ਤੋਂ ਜਿੱਥੇ ਹੰਗਾਮੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ, ਤਾਂ ਉੱਥੇ ਹੀ ਅਪਡੇਟ ਮਿਲ ਰਹੀ ਹੈ। ਬੂਥ ਨੰਬਰ ਛਿਆਸੀ ਬਾਹਰ ਬਜ਼ੁਰਗ ਨੇ ਪ੍ਰਦਰਸ਼ਨ ਕੀਤਾ। ਚੋਣ ਕਮਿਸ਼ਨ ਨੇ ਅਰੁਣ ਜਲੋਟਾ ਨੂੰ VOTING ਲਿਸਟ ਦੇ ਵਿੱਚ ਮ੍ਰਿਤਕ ਐਲਾਨ ਦਿੱਤਾ ਸੀ। ਬਹੱਤਰ ਸਾਲਾ ਅਰੁਣ ਜਲੋਟਾ ਨੇ ਗਲੇ ਦੇ ਵਿੱਚ ਤਖਤੀ ਪਾ ਕੇ ਜਿੱਥੇ ਰੋਸ ਮੁਜ਼ਾਹਰਾ ਕੀਤਾ ਹੈ, ਤਾਂ ਉੱਥੇ ਹੀ ਪਤਨੀ ਨਾਲ ਵੋਟ ਪਾਉਣ ਪਹੁੰਚੇ ਸਨ ਅਰੁਣ ਜਲੋਟਾ। ਅਰੁਣ ਜਲੋਟਾ ਨੇ ਵੋਟ ਦਾ ਅਧਿਕਾਰ ਦੇਣ ਦੀ ਜਿੱਥੇ ਮੰਗ ਕੀਤੀ ਗਈ ਹੈ, ਕਿਉਂਕਿ ਇੱਕ ਜਮਹੂਰੀ ਹੱਕ ਹੈ, ਭਾਰਤ ਇੱਕ ਬਹੁਤ ਵੱਡਾ ਲੋਕਤੰਤਰ ਦੇਸ਼ ਹੈ, ਇਸ ਦੇ ਮੱਦੇਨਜ਼ਰ ਇਹ ਚੂਕ ਕਿਵੇਂ ਹੋਈ, ਆਖਿਰ ਕਿਸ ਦੁਆਰਾ ਇਹ ਚੂਕ ਕੀਤੀ ਗਈ, ਇਸ ਦੇ ਬਾਰੇ ਵੀ ਜਿਹੜੀ ਹੈ ਜਲਦੀ ਤੁਹਾਨੂੰ ਅਪਡੇਟ ਦਵਾਂਗੇ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ, ਰਾਜ ਚੋਣ ਕਮਿਸ਼ਨ ਦੁਆਰਾ। ਸੋ ਮਾਮਲੇ ਦੀ ਜੇਕਰ ਗੱਲ ਕੀਤੀ ਜਾਏ ਤਾਂ kapurthala ਦੇ ਬੂਥ ਨੰਬਰ ਛਿਆਸੀ ਅਰੁਣ ਜਲੋਟਾ ਨੂੰ VOTING ਲਿਸਟ ਦੇ ਵਿੱਚ ਮ੍ਰਿਤਕ ਐਲਾਨ ਦਿੱਤਾ, ਲੇਕਿਨ ਉਹ ਜਿਉਂਦੇ ਨੇ। ਬਹੱਤਰ ਸਾਲਾ ਅਰੁਣ ਜਲੋਟਾ ਨੇ ਗਲੇ ਦੇ ਵਿੱਚ ਤਖਤੀ ਪਾ ਕੇ ਜਿੱਥੇ ਪ੍ਰਦਰਸ਼ਨ ਕੀਤਾ ਹੈ ਤੇ ਨਾਲ ਹੀ ਪਤਨੀ ਨਾਲ ਵੋਟ ਪਾਉਣ ਪਹੁੰਚੇ ਸਨ ਅਰੁਣ ਜਲੋਟਾ, ਤਾਂ ਉਹਨਾਂ ਨੂੰ ਮੌਕੇ ਤੇ ਪਤਾ ਲੱਗਿਆ ਕਿ ਉਹਨਾਂ ਦਾ ਜਿਹੜਾ ਨਾਮ ਲਿਸਟ ਦੇ ਵਿੱਚ ਹੈ ਉਹ ਐਕਸਪਾਇਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਗਲੇ ਦੇ ਵਿੱਚ ਤਖਤੀ ਪਾ ਕੇ ਰੋਸ ਮੁਜ਼ਾਹਰਾ ਕੀਤਾ, ਰੋਸ ਦਾ ਪ੍ਰਗਟਾਵਾ ਕੀਤਾ। ਅਰੁਣ ਜਲੋਟਾ ਨੇ ਵੋਟ ਦੇ ਅਧਿਕਾਰ ਦੇਣ ਦੀ ਮੰਗ ਕੀਤੀ ਹੈ ਕਿ ਵੋਟ ਦੇ ਅਧਿਕਾਰ ਦੀ ਜਿਹੜੀ ਮੰਗ ਕੀਤੀ ਗਈ ਹੈ ਕਿ ਵੋਟ ਦਾ ਉਹਨਾਂ ਨੂੰ ਅਧਿਕਾਰ ਹੈ, ਆਖਿਰ ਉਹਨਾਂ ਤੋਂ ਇਹ ਅਧਿਕਾਰ ਕਿਉਂ ਖੋਇਆ ਗਿਆ, ਕਿਸ ਦੁਆਰਾ ਇਹ ਚੂਕ ਕੀਤੀ ਗਈ ਹੈ, ਕਿਸ ਤੋਂ ਇਹ ਗਲਤੀ ਹੋਈ ਹੈ। ਹਾਲਾਂਕਿ ਇਸ ਬਾਰੇ ਵੀ ਜਿਹੜਾ ਹੈ ਸਖਤ ਨੋਟਿਸ ਲੈਣ ਦੀ ਹੁਣ ਗੱਲਬਾਤ ਵੀ ਪ੍ਰਸ਼ਾਸਨਿਕ ਅਧਿਕਾਰੀ ਜ਼ਰੂਰ ਆਖ ਰਹੇ ਨੇ, ਜਾਂ ਫਿਰ ਕਹਿ ਲਈਏ ਕਿ ਰਾਜ ਚੋਣ ਕਮਿਸ਼ਨ ਇਸ ਨੂੰ ਰਿਵਿਊ ਕਰ ਰਿਹਾ ਹੈ ਕਿ ਆਖਿਰ ਅਜਿਹਾ ਕਿਵੇਂ ਹੋ ਗਿਆ ਕਿ ਇੱਕ ਜਿਉਂਦਾ ਇਨਸਾਨ ਨੂੰ ਮ੍ਰਿਤਕ ਕਿਵੇਂ ਘੋਸ਼ਿਤ ਕੀਤਾ ਗਿਆ ਉਸ ਲਿਸਟ ਦੇ ਵਿੱਚ। ਸੋ ਚੋਣ ਕਮਿਸ਼ਨ ਨੇ ਅਰੁਣ ਜਲੋਟਾ ਨੂੰ VOTING ਲਿਸਟ ਦੇ ਵਿੱਚ ਮ੍ਰਿਤਕ ਐਲਾਨਿਆ ਹੋਇਆ ਹੈ। ਬਹੱਤਰ ਸਾਲਾ ਅਰੁਣ ਜਲੋਟਾ ਨੇ ਗਲੇ ਦੇ ਵਿੱਚ ਤਖਤੀ ਪਾ ਕੇ ਪ੍ਰਦਰਸ਼ਨ ਕੀਤਾ, ਕਿਉਂਕਿ ਜਦੋਂ ਉਹ ਵੋਟ ਪਾਉਣ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਲਿਸਟ ਦੇ ਵਿੱਚ ਉਹ ਐਕਸਪਾਇਰ ਹੀ ਹੋ ਚੁੱਕੇ ਨੇ। ਸੋ ਪਤਨੀ ਦੇ ਨਾਲ ਵੋਟ ਪਾਉਣ ਪਹੁੰਚੇ ਸਨ ਅਰੁਣ ਜਲੋਟਾ। kapurthala ਦੇ ਬੂਥ ਨੰਬਰ ਛਿਆਸੀ ਤੋਂ ਇਹ ਮਾਮਲਾ, ਇਹ ਛਿਆਸੀ ਬੂਥ ਨੰਬਰ ਛਿਆਸੀ ਦੇ ਬਾਹਰ ਬਜ਼ੁਰਗ ਨੇ ਜਦੋਂ ਪ੍ਰਦਰਸ਼ਨ ਕੀਤਾ ਤਾਂ ਉੱਥੇ ਵੀ ਕਾਫੀ ਜਿਹੜੀਆਂ ਨੇ ਤਸਵੀਰਾਂ ਅਹਿਮ ਦੇਖਣ ਨੂੰ ਮਿਲੀਆਂ। ਪਤਨੀ ਦੇ ਨਾਲ ਵੋਟ ਭੁਗਤਾਉਣ ਪਹੁੰਚੇ ਸਨ ਅਰੁਣ ਜਲੋਟਾ, ਲੇਕਿਨ ਉਹਨਾਂ ਨੂੰ ਪਤਾ ਲੱਗਿਆ ਕਿ ਐਕਸਪਾਇਰੀ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਹੈ ਵੋਟ ਹੈ ਲਿਸਟ ਦੇ ਵਿੱਚੋਂ। ਤਾਂ ਉਹ ਤੋਂ ਬਾਅਦ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਵੇ, ਇਹ ਕਿਵੇਂ ਖੋਇਆ ਗਿਆ। ਤਾਂ ਹੁਣ ਰਾਜ ਚੋਣ ਕਮਿਸ਼ਨ ਇਸ ਚੀਜ਼ ਦੀ ਜਿਹੜੀ ਹੈ ਰਿਵਿਊ ਕਰੇਗਾ ਕਿ ਆਖਿਰ ਇਹ ਕਿਵੇਂ ਹੋ ਗਿਆ, ਕਿਸ ਦੀ ਚੂਕ ਹੋਈ ਹੈ।
ਅੱਛਾ ਜੀ, ਉਹ ਇਹ ਕਹਿੰਦੇ ਤੁਹਾਡੇ ਗੁਆਂਢੀ ਦੀ ਕੱਟਣੀ ਸੀਗੀ, ਉਹਦੀ ਡੈਥ ਹੋਈ ਹੈ, ਕੱਟੀ ਤੁਹਾਡੀ ਗਈ ਹੈ।
ਆਪਾਂ ਇਹੀ ਮੰਨ ਕੇ ਚੱਲੀਏ ਕਿ ਗੁਆਂਢੀ ਜਿਹੜਾ ਵਾ ਉਹ ਮਰਿਆ ਵਾ, ਉਹਦੀ ਵੋਟ ਕੱਟਣੀ ਸੀਗੀ।
ਮੈਂ ਨਹੀਂ ਜੀ ਕਹਿੰਦਾ, ਮੇਰੀ ਵੋਟ ਕੱਟੀ ਗਈ, ਕਹਿੰਦੇ ਤੁਸੀਂ ਹੈ ਨਹੀਂ ਜੀ।
ਅੱਛਾ, ਤੁਹਾਨੂੰ ਇਹਨਾਂ ਨੇ ਅਹ, ਮਰਿਆਂ 'ਚ ਪਾਤਾ ਕਿ ਇਹ ਭਰ ਚੁੱਕੇ ਆ।
ਇਹ ਇਹਨਾਂ ਨੂੰ ਪਤਾ ਨਹੀਂ ਕਿ ਚ ਪਾ ਕਹਿੰਦੇ ਤੁਸੀਂ ਹੈ ਨਹੀਂ ਜੀ।
ਹਾਂਜੀ।
ਜਦ ਕਿ ਆਹ ਦੇਖੋ ਮੇਰਾ ਲਾਈਫ ਦਾ ਆਹ ਮੇਰਾ ਅਹ, ਆਪਣਾ ਆਧਾਰ ਕਾਰਡ ਆ, ਮੇਰਾ ਵੋਟਰ ਕਾਰਡ ਆ, ਮੇਰੀ ਮਿਸਿਸ ਨਾਲ ਮੇਰੀ ਸਾਰੀ ਫੈਮਿਲੀ ਦੀ ਵੋਟ ਬਣੀ ਹੋਈ ਹੈ।
ਦੇ ਵਿੱਚ ਹਰ ਕਿਸ ਹਰ ਸਿਸਟਮ ਦੇ ਵਿੱਚ ਰਿਡਰੈਸ, ਕਿਸੇ ਵੀ ਪ੍ਰੋਬਲਮ ਨੂੰ ਰਿਡਰੈਸ ਕਰਨ ਦੇ ਅ, ਇੰਤਜ਼ਾਮ ਹੁ- ਹੁੰਦੇ ਨੇ, ਪ੍ਰੋਸੈਸ ਹੁੰਦਾ ਹੈ। ਜੇ ਇਹੋ ਜਿਹੀ ਕੋਈ ਗੱਲ ਹੈ ਤਾਂ ਸਾਡੇ ਤੱਕ ਪਹੁੰਚ ਕਰੋ, ਅਸੀਂ ਇਹਨੂੰ ਚੈੱਕ ਕਰਵਾ ਲਾਂਗੇ।